भारत माता की जय! वंदे मातरम! वंदे मातरम! वंदे मातरम! भारत माता की जय! वंदे मातरम! वंदे।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ 75ਵੇਂ ਗਣਤੰਤਰ ਦਿਵਸ ਤੇ ਸਾਰੇ ਇਕੱਠੇ ਹੋਏ ਹਾਂ ਤੇ ਬਹੁਤ ਚੰਗਾ ਲੱਗ ਰਿਹਾ। ਨਾਰਾਇਣਾ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ ਸਾਰਿਆਂ ਦੇ ਰੂਬਰੂ ਹੋਣ ਲਈ ਤੇ ਚੰਗੀ ਗੱਲ ਹੈ ਸਾਡੇ ਲਈ ਕਿ ਅਸੀਂ ਇਹ ਮਨਾ ਰਹੇ ਹਾਂ ਅਸੀਂ।
ਬੱਚਿਆਂ ਨੂੰ ਕੀ ਕਹੋਗੇ ਜੀ ਸਿੱਖਿਆ ਨੂੰ ਲੈ ਕੇ, ਜਾਂ ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਪੰਜਾਬ ਦੇ ਵਿੱਚ ਅਕਸਰ ਕੋਈ ਨਾ ਕੋਈ ਮੁੱਦੇ ਬਣੇ ਰਹਿੰਦੇ ਆ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਲਈ ਕੀ ਮਤਲਬ ਤੁਸੀਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹੂੰਗੀ ਕਿ ਬੱਚਿਆਂ ਨੂੰ ਕਿ ਜਿੰਨੇ ਹੁਣ ਉਹਨਾਂ ਨੂੰ ਮੌਕੇ ਮਿਲਦੇ ਆ, ਉਹਨਾਂ ਨੂੰ ਗ੍ਰਹਿਣ ਕਰਨਾ ਚਾਹੀਦਾ। ਸਾਡੇ ਟਾਈਮ ਸੀਗਾ ਕਿ ਜਦੋਂ ਅਸੀਂ ਸੀ, ਸਾਨੂੰ ਤਾਂ ਖੇਡਾਂ ਵਿੱਚ ਵੀ ਨਹੀਂ ਸੀ ਕੋਈ ਜਾਣ ਦਿੰਦਾ, ਤੇ ਹੁਣ ਹਰ ਫੀਲਡ ਦੇ ਵਿੱਚ ਬੱਚੇ ਜਾ ਸਕਦੇ ਨੇ। ਹਰ ਮਤਲਬ ਜਿਵੇਂ ਸਾਡਾ ਫੀਲਡ ਹੈ ਫਿਲਮੀ ਖੇਤਰ, ਪਹਿਲਾਂ ਇਹਨੂੰ ਵੀ ਕੋਈ ਬਾਹਲਾ ਵਧੀਆ ਨਹੀਂ ਸੀ ਗਿਣਿਆ ਜਾਂਦਾ, ਪਰ ਹੁਣ ਪੇਰੈਂਟਸ ਜਾਗਰੂਕ ਹੋ ਗਏ, ਹੁਣ ਸਾਰੇ ਕੋਈ ਡਾਂਸ ਦੇ ਵਿੱਚ ਜਾ ਰਿਹਾ, ਕੋਈ ਸਿੰਗਿੰਗ ਦੇ ਵਿੱਚ, ਗੇਮਸ ਦੇ ਵਿੱਚ, ਉੱਥੋਂ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਰਹੀਆਂ ਨੇ। ਸੋ ਮਤਲਬ ਇਹ ਬੱਚੇ ਜਾਣ, ਹਰ ਫੀਲਡ ਦੇ ਵਿੱਚ ਜਾਣ ਤੇ ਪਰ ਪਰਪੱਕ ਹੋ ਕੇ ਜਾਣ।
ਜੀ, ਛਾਪਾ ਜੀ।
ਅੱਜ 26 ਜਨਵਰੀ ਮਨਾਉਣ ਅਸੀਂ ਨਰਾਇਣਾ ਸਕੂਲ ਦੇ ਵਿੱਚ ਪਹੁੰਚੇ ਹਾਂ। ਸਾਡੇ ਨਾਲ ਮੈਡਮ ਨੇ ਜਿਹੜੇ ਬਹੁਤ ਵੱਡੀਆਂ ਫਿਲਮਾਂ ਉਹਨਾਂ ਨੇ ਕਰੀਆਂ, ਪਿੱਛੇ ਜਿਹੇ ਹੁਣ ਦੋ ਤਿੰਨ ਹਿੰਦੀ ਫਿਲਮਾਂ ਵੀ ਆ ਰਹੀਆਂ ਨੇ। ਤੇ ਮੈਡਮ ਰਾਜ ਧਾਲੀਵਾਲ ਜੀ, ਪ੍ਰਿੰਸੀਪਲ ਮੈਡਮ ਜੀ, ਸ਼੍ਰੀ ਗਣੇਸ਼ ਜੀ, ਦਿਨੇਸ਼ ਜੀ ਤੇ ਅਸ਼ੋਕ ਜੀ, ਇਹ ਸਾਰੇ ਇਹਨਾਂ ਦੀ ਬਦੌਲਤ ਅੱਜ ਅਸੀਂ ਸਕੂਲ 'ਚ ਪਹੁੰਚੇ ਹਾਂ ਜੀ। ਤੇ ਬਾਕੀ ਬੱਚਿਆਂ ਨੂੰ ਇਹ ਆ ਵੀ ਪਹਿਲਾਂ ਮੈਡਮ ਨੇ ਵੀ ਦੱਸਤਾ ਵੀ ਜਿਹੜਾ ਵੀ ਤੁਸੀਂ ਜਿਸ ਪਾਸੇ ਵੀ ਜਾਣਾ ਚਾਹੁੰਦੇ ਹੋ, ਉੱਧਰ ਨੂੰ ਆ ਜਾਓ ਤੇ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਅੱਗੇ ਵਧਣ ਦਾ ਮੌਕਾ ਮਿਲਦਾ। ਖੇਡਾਂ 'ਚ ਆ ਜਾਓ। ਜਿਵੇਂ ਹੁਣ ਅਸੀਂ ਗੱਤਕਾ ਫੈਡਰੇਸ਼ਨ ਆਫ ਇੰਡੀਆ ਬਣਾਈ ਆ, ਉਹ ਗੇਮ ਅਸੀਂ ਪੂਰੇ ਹਿੰਦੁਸਤਾਨ 'ਚ ਲਾਗੂ ਕਰੀ ਆ, ਉਹਦੇ ਵੀ ਨੰਬਰ ਮਿਲਦੇ। ਪਹਿਲਾਂ ਤਾਂ ਨਿਹੰਗਾਂ ਕੋਲ ਹੀ ਹੁੰਦਾ ਸੀ ਨਾ ਜੀ ਸਾਰਾ ਗੱਤਕੇ ਵਾਲਾ ਪ੍ਰੋਗਰਾਮ, ਹੁਣ ਆਹ ਬੱਚਿਆਂ ਲਈ ਵੀ ਉਹ ਯੂਨੀਵਰਸਿਟੀਆਂ ਨੇ ਵੀ ਲਾਗੂ ਕਰਤਾ ਜੀ। ਅਸੀਂ ਚਾਹੁੰਦੇ ਹਾਂ ਵੀ ਮੈਡਮ ਨੂੰ ਬੇਨਤੀ ਕਰਾਂਗੇ ਵੀ ਉਹੀ ਜਿਹੀ ਟੀਮ ਵੀ ਨਾਲ ਇੱਥੇ ਤਿਆਰ ਕੀਤੀ ਜਾਵੇ ਤਾਂ ਕਿ ਬੱਚੇ ਅੱਗੇ ਵਧ ਸਕਣ।
5 years of Republic Day today we are going to celebrate, तो उसकी मैं सभी को बधाइयाँ देती हूँ। आज हमारे स्कूल में इस ओकेजन पे, जैसे कि हम रिपब्लिक डे सेलिब्रेट कर रहे हैं, उसके साथ साथ आज हमने जो है अपना स्पोर्ट्स मीट भी ऑर्गेनाइज किया है। जी सर।
तो चीफ गेस्ट के तौर पे?
चीफ गेस्ट, आज हमारे लिए ये बहुत ही धन्य का दिन है। मैं तहे दिल से मैम का तहे दिल से आभारी हूँ कि उन्होंने अपना precious time, we know that कि they are very busy persons, right, prominent personality, but they have spared their valuable time for us. So I really, from Narayana School management, from our staff, from students, I'm really grateful for them that they have spared their valuable time here and also to the sir.